ਸੋਨੇ ਦੀਆਂ ਕੀਮਤਾਂ ਨਵੇਂ ਉੱਚਤਮ ਪੱਧਰ ਤੇ ਪਹੁੰਚ ਚੁੱਕੀਆਂ ਹਨ। ਖੈਰ, ਜਿਸ ਤਰੀਕੇ ਦੇ ਨਾਲ ਸੋਨੇ ਦੇ ਭਾਅ ਲਗਾਤਾਰ ਵੱਧਦੇ ਤੁਰੇ ਜਾ ਰਹੇ ਨੇ, ਅਜਿਹੇ 'ਚ ਆਮ ਜਨਮਾਨਸ ਦੇ ਲਈ ਸੋਨਾ ਖਰੀਦਣਾ ਬਹੁਤ ਹੀ ਮੁਸ਼ਕਿਲ ਹੋ ਗਿਆ। ਅੱਜ ਅਸੀਂ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਚਾਰ ਵੱਡੇ ਕਾਰਨ ਦੱਸਾਂਗੇ ਕਿ ਆਖਰ ਸੋਨੇ ਦੇ ਭਾਅ ਦੇ ਵਿੱਚ ਤੇਜ਼ੀ ਕਿਉਂ ਆ ਰਹੀ ਹੈ ਅਤੇ ਫਿਲਹਾਲ ਦੀ ਸਥਿਤੀ ਦੇ ਵਿੱਚ ਗੱਲ ਕਰੀਏ ਤਾਂ ਅੱਜ ਦੀ ਤਰੀਕ ਦੇ ਵਿੱਚ ਸੋਨੇ ਦੀ ਕੀਮਤ ਪ੍ਰਤੀ 10 ਗ੍ਰਾਮ ਕਿੰਨੀ ਪਹੁੰਚ ਗਈ ਹੈ। ਸੋਨੇ ਦੀ ਕੀਮਤਾਂ $2895 ਪ੍ਰਤੀ ਔਂਸ ਤੱਕ ਪਹੁੰਚ ਗਈ ਹੈ ਅਤੇ ਅੱਗੇ ਵੀ ਇਸ ਦੇ ਵਧਣ ਦੀ ਉਮੀਦ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ ਸੋਨੇ ਦਾ ਭਾਅ 90,000 ਰੁਪਏ ਪ੍ਰਤੀ 10 ਗ੍ਰਾਮ ਤੱਕ ਪਹੁੰਚ ਸਕਦਾ ਹੈ। ਫਿਲਹਾਲ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਭਾਰਤ ਦੇ ਵਿੱਚ ਸੋਨਾ 88,000 ਤੋਂ ਵੀ ਪਾਰ ਹੋ ਚੁੱਕਿਆ ਹੈ। ਯਾਨੀ ਕੇਂਦਰੀ ਬੈਂਕ, ਵਿਸ਼ੇਸ਼ ਰੂਪ ਤੋਂ ਚੀਨ ਦੇ ਪੀਪਲਸ ਬੈਂਕ ਨੇ ਸੋਨੇ ਦੇ ਭੰਡਾਰ ਨੂੰ ਵਧਾਉਣਾ ਜਾਰੀ ਰੱਖਿਆ ਹੈ। ਇਸ ਦੇ ਨਾਲ ਸੋਨੇ ਦੀ ਕੀਮਤਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ $3050 ਪ੍ਰਤੀ ਔਂਸ ਤੱਕ ਪਹੁੰਚ ਸਕਦੀ ਹੈ। ਚੀਨ ਨੇ ਬੀਮਾ ਕੰਪਨੀਆਂ ਨੂੰ ਸੋਨਾ ਖਰੀਦਣ ਦੀ ਪਹਿਲੀ ਵਾਰ ਅਨੁਮਤੀ ਦਿੱਤੀ ਹੈ। ਇਹ ਕੰਪਨੀਆਂ ਸੋਨੇ ਦੇ ਵਿੱਚ 27.4 ਅਰਬ ਡਾਲਰ ਯਾਨੀ 2.5 ਲੱਖ ਕਰੋੜ ਨਿਵੇਸ਼ ਕਰ ਸਕਦੀ ਹੈ। ਮਿਨਸ਼ੇਂਗ ਸਿਕਿਉਰਿਟੀਜ਼ ਨੇ ਅਨੁਮਾਨ ਜਤਾਇਆ ਹੈ ਕਿ PICC property ਅਤੇ ਚਾਈਨਾ ਲਾਈਫ ਇੰਸ਼ੋਰੈਂਸ ਕੰਪਨੀ ਸਣੇ 10 ਬੀਮਾ ਕੰਪਨੀਆਂ ਆਪਣੀ ਐਸਟੇਟ ਦਾ 1% ਸੋਨੇ ਦੇ ਵਿੱਚ ਨਿਵੇਸ਼ ਕਰੇਗੀ। ਖੈਰ, ਭਵਿੱਖ ਦੇ ਵਿੱਚ ਵੱਡੀ ਗਿਰਾਵਟ ਦੀ ਉਮੀਦ ਨਹੀਂ ਹੈ, ਮਗਰ ਪਿਛਲੇ 5 ਸਾਲਾਂ ਦੇ ਰੁਝਾਨ ਦੱਸਦੇ ਹਨ ਕਿ ਸੋਨਾ ਸਾਲ ਦੇ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਚੜ੍ਹਦਾ ਹੈ ਅਤੇ ਤੇਜ਼ੀ ਅਪ੍ਰੈਲ ਮਈ ਦੀ ਸ਼ੁਰੂਆਤ ਤੱਕ ਰਹਿੰਦੀ ਹੈ। ਮਈ 2025 ਦੇ ਆਸ-ਪਾਸ ਸੁਧਾਰ ਦੀ ਉਮੀਦ ਹੋ ਸਕਦੀ ਹੈ। ਹਾਲਾਂਕਿ ਇਸ ਸੁਧਾਰ ਦੀ ਸੀਮਾ ਕਈ ਕਾਰਕਾਂ ਤੇ ਨਿਰਭਰ ਕਰੇਗੀ, ਜਿਵੇਂ ਕਿ ਅਮਰੀਕਾ ਦੀ ਮੁਦਰਾਸਫੀਤੀ ਦੇ ਅੰਕੜੇ ਅਤੇ ਫੈਡ ਦੀ ਦਰ ਕਟੌਤੀ ਤੇ ਰੁਖ ਕੀ ਰਹੇਗਾ। ਅਮਰੀਕਾ ਚੀਨ ਵਪਾਰ ਸੰਬੰਧਾਂ ਦੇ ਵਿੱਚ ਭੂ ਰਾਜਨੀਤਿਕ ਵਿਕਾਸ ਕਿੱਦਾਂ ਦਾ ਹੋਏਗਾ, ਭਾਰਤ ਚੀਨ ਜੈਸੇ ਪ੍ਰਮੁੱਖ ਬਾਜ਼ਾਰਾਂ ਦੇ ਵਿੱਚ ਭੌਤਿਕ ਮੰਗ ਘਟਦੀ ਹੈ ਜਾਂ ਨਹੀਂ। ਕਿਸੇ ਵੀ ਸੰਭਾਵਿਤ ਗਿਰਾਵਟ ਨੂੰ ਖਰੀਦਦਾਰੀ ਦੇ ਅਵਸਰ ਦੇ ਰੂਪ ਵਿੱਚ ਦੇਖਿਆ ਜਾ ਸਕਦਾ ਹੈ। ਯਾਨੀ ਜੂਨ 2025 ਤੋਂ ਕੀਮਤਾਂ ਘਟਣ ਦੇ ਆਸਾਰ ਹੋ ਸਕਦੇ ਨੇ। ਹੁਣ ਅਸੀਂ ਤੁਹਾਨੂੰ ਚਾਰ ਵੱਡੇ ਕਾਰਨ ਦੱਸਦੇ ਹਾਂ ਕਿ ਆਖਰ ਸੋਨੇ ਦੇ ਭਾਅ ਦੇ ਵਿੱਚ ਤੇਜ਼ੀ ਕਿਉਂ ਆ ਰਹੀ ਹੈ। ਸਭ ਤੋਂ ਪਹਿਲਾ ਕਾਰਨ ਭੂ ਰਾਜਨੀਤਿਕ ਜੋਖਿਮ ਅਤੇ ਵਪਾਰ ਤਣਾਅ ਹੈ। ਦੂਸਰੇ ਨੰਬਰ ਤੇ ਫੈਡਰਲ ਰਿਜ਼ਰਵ ਅਤੇ ਵਿਆਜ ਦਰਾਂ, ਮਹਿੰਗਾਈ ਦੀ ਚਿੰਤਾਵਾਂ, ਰੁਪਈਆ ਕਮਜ਼ੋਰ ਹੋਣਾ, ਇਹ ਚਾਰ ਵੱਡੇ ਕਾਰਨ ਹਨ ਜਿਸ ਕਾਰਨ ਸੋਨੇ ਦੀ ਕੀਮਤਾਂ ਲਗਾਤਾਰ ਤੇਜ਼ ਹੋ ਰਹੀਆਂ ਹਨ।
ਭੂ ਰਾਜਨੀਤਿਕ ਜੋਖਿਮ ਅਤੇ ਵਪਾਰ ਤਣਾਅ ਨੂੰ ਦੇਖੀਏ ਤਾਂ ਅਮਰੀਕਾ ਚੀਨ ਵਪਾਰ ਯੁੱਧ ਦੇ ਤਣਾਅ ਅਤੇ ਰਾਸ਼ਟਰਪਤੀ ਟਰੰਪ ਦੇ ਨਵੇਂ ਟੈਰਿਫ ਨੇ ਨਿਵੇਸ਼ਕਾਂ ਨੂੰ ਸੋਨੇ ਜੈਸੇ ਸੁਰੱਖਿਅਤ ਨਿਵੇਸ਼ ਦੀ ਔਰ ਆਕਰਸ਼ਿਤ ਕੀਤਾ ਹੈ। ਦੂਜੇ ਨੰਬਰ ਤੇ ਗੱਲ ਕਰੀਏ ਤਾਂ ਫੈਡਰਲ ਰਿਜ਼ਰਵ ਅਤੇ ਵਿਆਜ ਦਰਾਂ। ਫੈਡ ਨੇ ਬੈਂਚਮਾਰਕ ਦਰ 4.25% ਤੋਂ 4.50% ਬਣਾਏ ਰੱਖਣ ਦੀ ਉਮੀਦ ਜਤਾਈ ਹੈ, ਜਿਸ ਦੇ ਨਾਲ ਸੋਨੇ ਦੀ ਅਪੀਲ ਵਧੀ ਹੈ। ਤੀਜੇ ਨੰਬਰ ਤੇ ਮਹਿੰਗਾਈ ਦੀ ਚਿੰਤਾਵਾਂ। ਟੈਰਿਫ ਦੇ ਕਾਰਨ ਆਯਾਤ ਲਾਗਤ ਵਧਣ ਦੇ ਨਾਲ ਮਹਿੰਗਾਈ ਵਧਣ ਦਾ ਡਰ ਹੈ, ਜਿਸ ਦੇ ਨਾਲ ਸੋਨਾ ਆਕਰਸ਼ਕ ਵਿਕਲਪ ਬਣਿਆ ਹੋਇਆ ਹੈ। ਚੌਥੇ ਨੰਬਰ ਤੇ ਰੁਪਈਆ ਕਮਜ਼ੋਰ ਹੋ ਰਿਹਾ ਹੈ। 2025 ਦੇ ਅੰਤ ਤੱਕ 90 ਤੋਂ 92 ਤੱਕ ਕਮਜ਼ੋਰ ਹੋਣ ਦੇ ਆਸਾਰ ਹਨ, ਜਿਸ ਦੇ ਨਾਲ ਸੋਨੇ ਦੀ ਕੀਮਤਾਂ ਨੂੰ ਸਮਰਥਨ ਮਿਲੇਗਾ। ਤਾਂ ਬਹੁਤ ਹੀ ਹੈਰਾਨ ਕਰ ਦੇਣ ਵਾਲੇ ਜੋ ਸੋਨੇ ਦੇ ਭਾਅ ਹਨ, ਅੱਜ ਦੀ ਤਰੀਕ ਦੇ ਵਿੱਚ ਸਾਹਮਣੇ ਆਏ ਹਨ। ਪਹਿਲੀ ਵਾਰ ਭਾਰਤ ਦੇ ਅੰਦਰ ਸੋਨਾ 88,000 ਰੁਪਏ ਪ੍ਰਤੀ 10 ਗ੍ਰਾਮ ਨੂੰ ਪਾਰ ਕਰ ਗਿਆ ਅਤੇ ਆਉਣ ਵਾਲੇ ਦਿਨਾਂ ਦੇ ਅੰਦਰ 90,000 ਵੀ 10 ਗ੍ਰਾਮ ਪ੍ਰਤੀ ਸੋਨਾ ਜਾ ਸਕਦਾ ਹੈ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।